Circuit House ਪਹੁੰਚੇ ਹੈ। ਸੋ ਮੇਰੇ ਆਮ ਆਦਮੀ ਪਾਰਟੀ ਦੇ ਜਿੱਥੇ ਸਾਰੀ ਲੀਡਰਸ਼ਿਪ ਨੇ welcome ਕੀਤਾ, ਸਾਡੇ ਐਮਐਲਏ ਸਾਹਿਬ ਬੈਠੇ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ, ਔਰ ਪ੍ਰਸ਼ਾਸਨ ਨੇ ਏਡੀਸੀ ਸਾਹਿਬਾਨ, ਐਸਡੀਐਮ ਸਾਹਿਬਾਨ, ਪੁਲਿਸ ਪ੍ਰਸ਼ਾਸਨ, ਐਸਪੀ ਸਾਹਿਬ, ਡੀਸੀਪੀ ਸਾਹਿਬ, ਐਸਪੀ, ਏਸੀਪੀ, ਐਸਐਚਓ ਸਾਹਿਬ, ਕਾਂਸਟੇਬਲ ਤੱਕ ਸਾਰੇ ਹੀ ਸਾਰੇ ਪ੍ਰਸ਼ਾਸਨ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਭ ਤੋਂ ਖਾਸ ਮੇਰੇ ਤੁਸੀਂ ਸਾਰੇ ਭਰਾ ਮੀਡੀਆ ਵਾਲੇ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪਰਮਾਤਮਾ ਨੇ ਸੁਣੀਆਂ, ਤੁਹਾਡਾ ਸਾਰਿਆਂ ਦਾ ਪਿਆਰ ਪਰਮਾਤਮਾ ਨੇ ਦੇਖਿਆ ਤੇ ਅੱਜ ਇੰਨੀ ਵੱਡੀ ਜ਼ਿੰਮੇਵਾਰੀ ਪਰਮਾਤਮਾ ਨੇ ਦਿੱਤੀ। ਤੇ ਮੈਂ ਵੀ ਜ਼ਿੰਮੇਵਾਰੀ, ਕਿਉਂਕਿ ਸਵਾਲ ਤੁਸੀਂ ਕਰਨੇ ਹੀ ਆ, ਮੈਂ ਆਪ ਹੀ ਦੱਸ ਦਿੰਦਾ ਕਿ ਇਹ ਵੀ ਜ਼ਿੰਮੇਵਾਰੀ, ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਤੇ ਜੇ ਹੁਣ ਐਡੀ ਵੱਡੀ ਜ਼ਿੰਮੇਵਾਰੀ ਪਰਮਾਤਮਾ ਨੇ ਦਿੱਤੀ ਹੈ, ਮਾਨ ਸਾਹਿਬ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਤੁਹਾਡੇ ਭਰਾਵਾਂ ਰਾਹੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ, ਆਪਣੇ ਭੈਣ ਭਰਾਵਾਂ ਨਾਲ, ਬਜ਼ੁਰਗਾਂ ਨਾਲ, ਮਾਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ। ਸੋ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਹੁਤ ਵਧੀਆ ਜੀ, ਪਰਮਾਤਮਾ ਦਾ ਸ਼ੁਕਰਾਨੇ ਲੱਗੇ ਹੋਏ ਕਰਨ, ਖਾਣਾ ਭੁੱਲਿਆ ਹੈ, ਮਾਲਕ ਦਾ ਸ਼ੁਕਰਾਨਾ ਤੇ ਸਾਡੀ ਪਾਰਟੀ ਸੁਪਰੀਮੋ ਤੇ ਮੁੱਖ ਮੰਤਰੀ ਸਾਹਿਬ ਦਾ।
Mundian ਸਾਹਿਬ, ਬਤੌਰ ਮੰਤਰੀ ਕਿਹੋ ਜਿਹਾ ਰਿਹਾ ਪਹਿਲਾ ਦਿਨ? ਜ਼ਿੰਮੇਵਾਰੀਆਂ ਵਧੀਆਂ ਨੇ, ਉਸ ਦੇ ਨਾਲ ਨਾਲ ਕਿਤੇ ਕਾਰਜ ਕੰਮ ਵੀ ਵਧੂਗਾ?
ਦੇਖੋ, ਮੈਂ ਪਹਿਲਾਂ ਕਿਹਾ ਜੀ, ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ, ਜਦੋਂ ਦੀ ਹੋਸ਼ ਸੰਭਾਲੀ ਆ, ਮਾਂ ਬਾਪ ਨੇ ਸੇਵਾਦਾਰ ਬਣਾਇਆ, ਮੁੜ ਕੇ ਪਾਰਟੀ 'ਚ ਐਮਐਲਏ ਬਣਾਇਆ, ਪਾਰਟੀ ਨੇ ਟਿਕਟ ਦਿੱਤੀ, ਸਾਹਨੇਵਾਲ ਦੇ ਲੋਕਾਂ ਨੇ ਪਿਆਰ ਬਖਸ਼ਿਆ। ਹੁਣ ਜੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਤੇ ਕੋਈ ਵੱਡੀ ਨਹੀਂ ਸਮਝਦਾ, ਮੈਂ ਤੇ ਆਪਣੇ ਆਪ ਨੂੰ ਅੱਜ ਵੀ ਸੇਵਾਦਾਰ ਸਮਝਦਾ। ਪਹਿਲਾਂ ਸੇਵਾਦਾਰ ਸਾਹਨੇਵਾਲ ਦਾ ਸੀ, ਹੁਣ ਪੂਰੇ ਪੰਜਾਬ ਦੇ ਆ ਤੇ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਮਾਨਦਾਰੀ ਵਾਲੇ ਪਾਸੇ ਮੇਰੇ ਨਾਲ ਮੇਰਾ ਪੂਰਾ ਸਾਥ ਦਿਓ। ਜੇ ਕੋਈ ਲੱਗੇ ਕਰਪਟ ਹੈ ਜਾਂ ਕਰਪਸ਼ਨ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦੇਣਾ। ਆਪਾਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਬਦਲਾਅ ਲਈ, ਤੇ ਤੁਸੀਂ ਸਾਥ ਦੇਣਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰੰਗਲਾ ਪੰਜਾਬ ਬਣਾਉਣਾ।
ਸਰ, ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਹੈ, ਕਿਹੜਾ ਪਹਿਲਾ ਕੰਮ ਜਿਹੜਾ ਤੁਹਾਨੂੰ ਲੱਗਦਾ ਸੀਗਾ ਵੀ ਜਿਹੜਾ ਹੋਣ ਵਾਲਾ ਤੇ ਹੁਣ?
ਸਭ ਤੋਂ ਪਹਿਲਾ ਕੰਮ ਹੈ ਜੀ ਹਰਿਮੰਦਰ ਸਾਹਿਬ ਮੱਥਾ ਟੇਕਣਾ, ਗੁਰੂ ਘਰ ਦਾ ਸ਼ੁਕਰਾਨਾ ਕਰਨਾ। ਮੈਂ ਹੁਣ ਤੁਹਾਡੇ ਤੋਂ ਮਾਫੀ ਮੰਗਦਾ ਕਿ ਮੈਂ ਉੱਥੇ ਲੇਟ ਹੋ ਰਿਹਾ। ਸੰਗਤ ਗੁਰੂ ਸਾਹਿਬ ਜਿੱਥੇ ਸੰਗਤ ਉਡੀਕਦੀ ਹੁੰਦੀ ਹੈ, ਗੁਰੂ ਸਾਹਿਬ ਵੀ ਇੰਤਜ਼ਾਰ ਕਰਦੇ ਆ ਵੀ ਮੇਰਾ ਬੱਚਾ ਮੇਰੇ ਕੋਲ ਆਇਆ ਕਿਉਂ ਨਹੀਂ, ਤੇ ਮੈਂ ਉੱਥੇ ਜਾ ਰਿਹਾ ਜੀ। ਬਾਕੀ ਕੰਮ ਤੁਹਾਡੇ ਨਾਲ ਰਹਿ ਕੇ, ਤੁਹਾਡੀ ਸਲਾਹ ਨਾਲ, ਸਾਰੇ ਮੇਰੇ ਭਰਾਵਾਂ ਦੇ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਧੰਨਵਾਦ ਜੀ।
ਸਾਹਿਬ, ਇੱਕ ਚੀਜ਼ ਦੱਸੋ, ਤੁਹਾਡੇ ਬਾਕੀ ਐਮਐਲਏ ਸਾਹਿਬ ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਆਏ, ਕੀ ਗੱਲ? ਉਹਨਾਂ ਨੂੰ ਸੂਚਿਤ ਨਹੀਂ ਕੀਤਾ ਜਾਂ ਹੁਣ ਇੱਕ ਇੱਕ ਐਮਐਲਏ ਤੋਂ ਇਲਾਵਾ?
ਬਹੁਤ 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 ਵਧੀਆ ਸਵਾਲ ਕੀਤਾ ਮੇਰੇ ਭਰਾ ਨੇ, ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹ ਹਰਿਆਣਾ ਡਿਊਟੀ ਕਰ ਰਹੇ ਆ, ਆਪਣੇ ਆਪਣੇ ਹਲਕੇ ਦੇ ਵਿੱਚ, ਪੰਜਾਬ ਦੇ ਕੀ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ ਸੇਵਾ ਕਰ ਰਿਹਾ। ਹਰ ਇੱਕ ਐਮਐਲਏ ਸਾਹਿਬਾਨ ਦੀ ਕਾਲ ਆਈ ਹੈ, ਮੁਬਾਰਕਬਾਦ ਦਿੱਤੀ ਹੈ। ਉਹਨਾਂ ਨੇ ਪੁੱਛਿਆ, ਬਾਈ ਜੀ ਮੈਂ ਬੁੱਕੇ ਲੈ ਕੇ ਆਉਣਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਸੇਵਾ ਕਰੋ, ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ। ਬੱਗਾ ਜੀ ਸਵੇਰੇ ਕਟਾਣਾ ਸਾਹਿਬ ਮਿਲ ਗਏ, ਭੋਲਾ ਜੀ ਕਟਾਣਾ ਸਾਹਿਬ ਮਿਲ ਗਏ, ਸ਼ੀਨਾ ਮੈਡਮ ਸਾਡੀ ਭੈਣ ਹੈ, ਬਿਮਾਰ ਹੈ, ਸਾਰੇ ਸਾਡਾ ਪਿਆਰ ਹੈ। ਤੁਹਾਨੂੰ ਬੇਨਤੀ ਹੈ ਕਿ ਸਾਡਾ
ਸ਼ੀਨਾ ਮੈਡਮ ਅੱਜ ਇੱਕ ਫੰਕਸ਼ਨ ਤੇ ਵੀ ਗਈ ਹੈ, ਦੇਖੋ ਬਿਮਾਰ ਹੋਣ ਦੇ ਬਾਵਜੂਦ। ਔਰ ਤੁਹਾਡੇ ਸੀਨੀਅਰ ਲੀਡਰ, ਸਾਡੇ ਸੀਨੀਅਰ ਸਾਹਿਬਾਨ, ਲੀਡਰ ਸਾਹਿਬਾਨ ਦੇਖੋ ਇਹ ਖੜੇ ਨੇ, ਇਹਨਾਂ ਨੂੰ ਕੁਰਸੀ ਦੇਣ ਦਾ ਤੁਹਾਡੇ ਬਾਕੀ ਲੀਡਰ ਸਾਹਿਬਾਨ ਦਾ ਫਰਜ਼ ਬਣਦਾ ਹੈ।
ਸਰ ਚਾਅ ਹੀ ਇੰਨਾ, ਚਾਅ ਹੀ ਇੰਨਾ, ਵਧਾਈ ਦੇਣਾ।
ਦੇਣੀ ਬੋਲੇ ਸੋ ਨਿਹਾਲ।
ਲਓ ਜੀ।